ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਆਪ ਜੀ ਗੁਰਬਾਣੀ ਪੜ੍ਹਨ ਦੇ ਜਾਂ ਗੁਰਬਾਣੀ ਦੀ ਜਿਹੜੀ ਕਥਾ ਵਾਰਤਾ ਹੈ ਉਸ ਨੂੰ ਸੁਣਨ ਔਰ ਸਿੱਖਣ ਦੇ ਚਾਹਵਾਨ ਹੋ, ਤਾਂ ਆਪ ਜੀ ਇਹ ਜਿਹੜੀ ਵਿਚਾਰ ਹੈ, ਇਹ ਵੀਡੀਓ ਹੈ, ਇਸ ਨੂੰ ਜ਼ਰੂਰ ਗੌਰ ਦੇ ਨਾਲ ਸੁਣਨਾ। ਵੀਡੀਓ ਲੰਬੇਰੀ ਜ਼ਰੂਰ ਹੋ ਸਕਦੀ ਹੈ। ਜੋ ਸਤਿਗੁਰੂ ਸਾਹਿਬ ਜੀ ਦੀ ਦਿਆਲਤਾ ਦੇ ਸਦਕਾ ਆਦਿ ਸੰਥਿਆ ਚਟਸਾਲ ਦੁਆਰਾ ਕੁਝ ਸਮੇਂ ਬਾਅਦ ਇੱਕ ਕਥਾਵਾਚਕ ਕੋਰਸ ਜੋ ਗੁਣਗ੍ਰਾਹੀ ਜਿਹੜੇ ਗੁਰਸਿੱਖ ਨੇ ਉਹਨਾਂ ਵਾਸਤੇ ਪ੍ਰਾਰੰਭ ਕੀਤਾ ਜਾ ਰਿਹਾ ਹੈ। ਇਸ ਦਾ ਜਿਹੜਾ ਸਮਾਂ ਹੈ ਉਸ ਨੂੰ ਆਪਾਂ ਬਿਲਕੁਲ ਪੱਕੇ ਤੌਰ ਤੇ ਤੈਅ ਨਹੀਂ ਕਰਦੇ ਕਿ ਇਸ ਨੂੰ ਕਿੰਨਾ ਸਮਾਂ ਲੱਗੇਗਾ। 4 ਸਾਲ, 5 ਸਾਲ ਦਾ ਇਹ ਕੋਰਸ ਹੋ ਸਕਦਾ ਹੈ। ਪਰ ਇਸ ਦੇ ਵਿੱਚ ਆਪਾਂ ਜਿਹੜੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਔਰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੀ ਰਚਨਾ ਔਰ ਭਾਈ ਨੰਦ ਲਾਲ ਸਾਹਿਬ ਜੀ ਦੀ ਰਚਨਾ ਔਰ ਜਿਹੜੇ ਛੋਟੇ ਜੋ ਵੇਦਾਂਤ ਦੇ ਗ੍ਰੰਥ ਨੇ, ਕਥਾ ਦੇ ਗ੍ਰੰਥ ਨੇ, ਉਹਨਾਂ ਦੀ ਜਿਹੜੀ ਸੰਥਿਆ ਹੈ ਕਥਾ ਰੂਪ ਦੇ ਵਿੱਚ ਇਹਨਾਂ 5 ਸਾਲਾਂ ਦੇ ਵਿੱਚ ਸੰਪੂਰਨ ਕਰਵਾਈ ਜਾਵੇਗੀ। ਸੋ ਜੇ ਤੁਸੀਂ ਕਿਸੇ ਵੀ ਦੁਨੀਆ ਦੇ ਕੋਨੇ ਵਿੱਚ ਵਸਦੇ ਹੋ ਤੇ ਆਪ ਜੀ ਇਸ ਉਪਰਾਲੇ ਦੇ ਵਿੱਚ ਆਪ ਜੀ ਸ਼ਾਮਲ ਹੋਣਾ ਚਾਹੁੰਦੇ ਹੋ, ਤਾਂ ਇਹ ਆਪ ਜੀ ਦੇ ਲਈ ਬਹੁਤ ਸੁਨਹਿਰਾ ਸਮਾਂ ਹੈ। ਆਪ ਜੀ ਜ਼ਰੂਰ ਇਸ ਗੱਲ ਉੱਪਰ ਗੌਰ ਕਰਨੀ ਕਿ ਜਿਹੜੇ ਜਿਹੜੇ ਗੁਰਸਿੱਖ ਗੁਰਬਾਣੀ ਪੜ੍ਹਨ ਦੇ ਜਾਂ ਗੁਰਬਾਣੀ ਅੰਦਰ ਕਿਵੇਂ ਅਰਥਾਂ ਦੀ ਲਵੰਤਾ ਚੱਲਦੀ ਹੈ, ਚਾਹੇ ਉਹ ਘਰਾਂ ਦੇ ਵਿੱਚ ਰਹਿਣ ਵਾਲੇ ਗੁਰਸਿੱਖ ਨੇ ਤੇ ਚਾਹੇ ਕੋਈ ਸਥਾਨਾਂ ਦੇ ਉੱਪਰ ਡਿਊਟੀ ਕਰਦੇ ਨੇ, ਜੇ ਉਹ ਕਥਾ ਵਾਰਤਾ ਦੀ ਇੱਛਾ ਰੱਖਦੇ ਹਨ ਤਾਂ ਉਹਨਾਂ ਨੂੰ ਖੁੱਲ੍ਹੇ ਤੌਰ ਤੇ ਸੱਦਾ ਪੱਤਰ ਦਿੱਤਾ ਜਾਂਦਾ ਹੈ ਕਿ ਆਪ ਜੀ ਜ਼ਰੂਰ ਇਸ ਕਥਾਵਾਚਕ ਆਨਲਾਈਨ ਕੋਰਸ ਜਿਹੜਾ ਆਦਿ ਸੰਥਿਆ ਚਟਸਾਲ ਵੱਲੋਂ ਕੁਝ ਹੀ ਦਿਨਾਂ ਦੇ ਵਿੱਚ ਪ੍ਰਾਰੰਭ ਕੀਤਾ ਜਾ ਰਿਹਾ ਹੈ, ਆਪ ਜੀ ਉਸ ਦੇ ਵਿੱਚ ਸ਼ਾਮਲ ਹੋ ਕਰਕੇ ਜ਼ਰੂਰ ਲਾਹਾ ਲਵੋ, ਜਿਸ ਦੇ ਨਾਲ ਆਪ ਜੀ ਦੀ ਹੋਰ ਜਿਹੜੀ ਕੁਸ਼ਲਤਾ ਹੈ ਉਹ ਗੁਰਬਾਣੀ ਕਥਾ ਦੇ ਵਿੱਚ, ਅਰਥਾਂ ਦੇ ਵਿੱਚ ਹੋ ਸਕੇ। ਸੋ ਇਹ ਅਰਥਾਂ ਦੇ ਸਮੇਤ ਜਿਹੜੀ ਸੰਥਿਆ ਹੈ ਬੜੀ ਤਹਿ ਦਿਲੀ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਕਰੀ ਕਰਵਾਈ ਜਾਵੇਗੀ। ਸੋ ਆਪ ਜੀ ਜਿਹੜੇ ਗੁਣਗ੍ਰਾਹੀ ਗੁਰਸਿੱਖ ਹੋ, ਆਪ ਜੀ ਜ਼ਰੂਰ ਸੰਪਰਕ ਕਰਕੇ ਲਾਹੇ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।